ਅਹ ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਮੈਂਬਰ ਸੂਬਾ ਕਮੇਟੀ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ। ਅੱਜ ਅਸੀਂ ਆ ਮੇਰੇ ਬੱਚੇ, ਮੇਰੀ ਪੋਤਰੀ ਸਮੰਨਿਆ ਕੌਰ ਸੰਘੇੜਾ, ਵੈਸੇ ਮੈਂ ਚਾਹੁੰਦਾ ਵੀ ਇਹਦੇ ਨਾਲ ਕਾਮਰੇਡ ਸਮੰਨਿਆ ਸਿੰਘ ਸੰਘੇੜਾ ਲੱਗੇ। ਇਹ ਲਗਭਗ ਸਾਲ ਕੁ ਪਿੱਛੋਂ, ਡੇਢ ਸਾਲ ਪਿੱਛੋਂ ਇੰਡੀਆ ਆਉਂਦੀ ਆ। ਮੇਰੇ ਲਿਆਉਣ ਦਾ ਮਤਲਬ ਹੀ ਇਹ ਆ ਵੀ ਇਹ ਇ- ਪੰਜਾਬ ਦੇ ਕਲਚਰ ਦੇ ਨਾਲ, ਸਿੱਖੀ ਕਲਚਰ ਨਾਲ ਇਹ ਜੁੜੀ ਰਵੇ। ਅੱਜ ਵੀ ਅਸੀਂ ਇਹ ਇਹ ਬੇਟੀ ਆਈ ਆ। ਆ ਸਾਰੇ ਉਹ ਲੋਕ ਜਿਹੜੇ ਪ੍ਰੋਗਰੈਸ ਪ੍ਰੋਗਰੈਸਿਵ ਲੋਕ ਆ, ਲੋਕ ਲਹਿਰ ਨਾਲ ਖੜਨ ਵਾਲੇ ਲੋਕ ਆ, ਅਸੀਂ ਆਪਣੇ ਘਰ ਇਕੱਠੇ ਕਰਕੇ ਅਸੀਂ ਆਪਣੇ ਵਿਚਾਰ ਵਟਾਂਦਰਾ ਵੀ ਕੀਤਾ। ਤੇ ਇਹ ਬੱਚੀ ਨੂੰ ਕੋਲ ਸੱਦਣ ਦਾ ਕਾਰਨ ਇਹ ਆ ਵੀ ਇਹ ਭਾਵੇਂ ਯੂਰਪ ਦੇ ਵਿੱਚ, ਇੰਗਲੈਂਡ ਦੇ ਵਿੱਚ ਇਹ- ਇਹਨੇ ਉੱਥੇ ਦੀ ਬੋਰਨ ਆ, ਉੱਥੇ ਦੀ ਇਹ ਪ- ਪੜ੍ਹੀ ਲਿਖੀ ਆ, ਪਰ ਮੈਂ ਚਾਹੁੰਦਾ ਵੀ ਇਹ ਜਿਹੜੀ ਬੇਟੀ ਆ, ਇਹ ਗਾਹਾਂ ਹਿੰਦੁਸਤਾਨ ਦੇ ਇਤਿਹਾਸ ਦੇ ਨਾਲ, ਪੰਜਾਬੀ ਕਲਚਰ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੁੜੀ ਰਵੇ। ਅੱਜ ਵੀ ਅ, ਅਸੀਂ ਅ, ਪਹਿਲਾਂ ਬੈਠ ਕੇ ਕਾਫੀ ਪਾਰਟੀ ਮੀਟਿੰਗ ਵੀ ਕੀਤੀ, ਵਿਚਾਰ ਵਟਾਂਦਰਾ ਵੀ ਕੀਤਾ। ਇਹਦਾ ਡੈਡੀ ਜਸਕਰਨ, ਉਹ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਪਹਿਲਾਂ ਜ਼ਿਲ੍ਹਾ ਕਮੇਟੀ ਵੀ ਮੈਂਬਰ ਵੀ ਰਿਹਾ। ਮੇਰਾ ਛੋਟਾ ਬੇਟਾ ਜਸਪਾਲ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਤਹਿਸੀਲ ਕਮੇਟੀ ਵੀ ਰਿਹਾ, ਅ, ਮੈਂਬਰ ਵੀ ਰਿਹਾ। ਉਹ ਦਸ ਮਾਰਚ ਮੇਰੀ ਛੋਟੀ ਪੋਤੀ ਦਾ, ਸਹਿਜ ਕੌਰ ਦਾ ਜਨਮ ਦਿਨ ਸੀ ਤੇ ਅੱਜ ਇੰਡੀਆ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਪਾਰਟੀ ਦੀ ਕੋਈ ਸਹਾਇਤਾ ਕਰਨਾ ਚਾਹੁੰਦੇ ਹਾਂ। ਅਸੀਂ ਨਹੀਂ, ਸਾਡਾ ਫਰਜ਼ ਹੀ ਬਣਦਾ, ਜਿਹੜੇ ਲੋਕ ਆ ਸਾਰੇ ਲੜ ਰਹੇ ਲੋਕਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਇਹ ਤਾਂ ਇੱਕ ਉਪਰਾਲਾ। ਮੈਂ ਮੇਰੀ ਬੇਟੀ ਨੇ ਪੱਚੀ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ, ਪੰਜ ਹਜ਼ਾਰ ਰੁਪਈਆ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਉਹ ਸਾਨੂੰ ਪਤਾ ਲੱਗਾ ਕੋਈ ਉਹ ਜਲੰਧਰ ਫੰਕਸ਼ਨ ਚੌਵੀ ਨੂੰ ਫੰਕਸ਼ਨ ਕਰ ਰਹੇ ਆ, ਉਹਨਾਂ ਲਈ, ਤੇ ਗਿਆਰਾਂ ਸੌ ਰੁਪਈਆ ਅ, ਸੰਗਰਾਮੀ ਲਹਿਰ ਲਈ ਅਸੀਂ ਇਹ ਇਹ ਬੇਟੀ ਵੱਲੋਂ ਦੇ ਰਹੇ ਆ। ਇਹਦਾ ਮੇਰਾ ਬੇਟੀ ਹੱਥੋਂ ਪੈਸੇ ਦਿਵਾਉਣ ਦਾ ਕਾਰਨ ਇਹ ਆ ਵੀ ਇਹ ਜਦੋਂ ਬੱਚੀ ਵੀ ਇੰਡੀਆ ਚ ਆਵੇ, ਆ ਸਾਰੇ ਲੋਕਾਂ ਦੇ ਨਾਲ ਇਨ ਟੱਚ ਰਵੇ, ਇਹਨੂੰ ਪਤਾ ਹੋਵੇ ਵੀ ਮੇਰਾ ਬਾਬਾ, ਮੇਰਾ ਡੈਡੀ, ਮੈਂ- ਸਾਡਾ ਪਿਛਲੋਂ ਪਰਿਵਾਰ ਕੁਝ ਲੋਕਾਂ ਲਈ ਕੁਝ ਕਰ ਰਿਹਾ। Thank you.